ਅੱਜ ਰਾਜਪੁਰਾ ਦੇ ਸਫਾਈ ਮਜ਼ਦੂਰ ਯੂਨੀਅਨ ਨਗਰ ਕੌਂਸਲ ਦੇ ਪ੍ਰਧਾਨ ਅਸ਼ੋਕ ਕੁਮਾਰ ਬਿੱਟੂ ਦੀ ਅਗਵਾਈ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੇ ਗਏ ਬਜਟ ਨੂੰ ਲੈ ਕੇ ਰੋਸ ਮੁਜ਼ਾਹਰਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਦੇ ਵਿੱਚ ਉਹਨਾਂ ਦੇ ਵੱਲੋਂ ਮੁੱਖ ਮੰਗਾਂ ਡੀਏ ਦਾ ਬਕਾਇਆ, ਪੁਰਾਣੀ ਪੈਨਸ਼ਨ ਬਹਾਲ ਕਰਨ ਸੰਬੰਧੀ ਅਤੇ ਪੰਜਾਬ ਸਰਕਾਰ ਤੋਂ ਹੋਰ ਵੀ ਕਈ ਮੰਗਾਂ ਮੰਗੀਆਂ ਗਈਆਂ ਨੇ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਦਾ ਸਿਆਸੀ ਖਮਿਆਜਾ ਸਰਕਾਰ ਨੂੰ ਵੋਟਾਂ ਦੇ ਦਰਮਿਆਨ ਹੀ ਭੁਗਤਣਾ ਪਵੇਗਾ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਸਫਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਅਸ਼ੋਕ ਕੁਮਾਰ ਬਿੱਟੂ ਦਾ ਅਤੇ ਰਾਜਿੰਦਰ ਵਾਲਮੀਕੀ ਦਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਕਲਾਸ ਦੇ ਪ੍ਰਧਾਨ ਸ਼੍ਰੀ ਸਰਦਾਰ ਦਰਸ਼ਨ ਸਿੰਘ ਜੀ ਲੁਬਾਣਾ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੇ ਜਿਹੜੇ ਰੱਖੇ ਗਏ ਬਜਟ ਦੇ ਮੁਲਾਜ਼ਮਾਂ ਦੇ ਹੱਕ ਵਿੱਚ ਕੁਛ ਨਾ ਕਰਨ ਦੇ ਵਿੱਚ ਅੱਜ ਅਸੀਂ ਜਿਹੜੀ ਹੈ ਬਜਟ ਦੀ ਕਾਪੀਆਂ ਸਾੜੀਆਂ।
ਪ੍ਰਧਾਨ ਜੀ, ਕੀ ਕੀ ਮੰਗਾਂ ਜਿਹੜੀਆਂ ਅ, ਤੁਹਾਡੀਆਂ ਕੀ ਕੀ ਮੰਗਾਂ ਜਿਹੜੀਆਂ ਅ, ਪੰਜਾਬ ਸਰਕਾਰ ਵੱਲੋਂ ਨਾ ਪੂਰੀ ਕੀਤੀ ਗਈ?
ਸਾਡੀਆਂ ਜਿਹੜੀਆਂ ਪੰਜਾਬ ਸਰਕਾਰ ਦਾ ਮੰਗਾਂ ਸੀ, ਸਭ ਤੋਂ ਪਹਿਲ ਦੇ ਆਧਾਰ ਤੇ ਸੀਗਾ ਵੀ ਕੱਚੇ ਮੁਲਾਜ਼ਮ ਪੱਕੇ ਕਰੋ। ਜਿਨ੍ਹਾਂ ਨੇ ਕਰੋਨਾ ਦੇ ਵਿੱਚ ਕੰਮ ਕੀਤਾ ਹੈ, ਉਹ ਚਾਹੇ ਸਾਡੀਆਂ ਨਰਸਾਂ ਸੀ, ਭੈਣਾਂ ਸੀ, ਚਾਹੇ ਸਾਡੇ ਉਹ ਸਫਾਈ ਸੇਵਕ ਸੀ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕਾ ਕਰੋ। ਤੇ ਜਿਹੜੀ ਸਾਡੀ ਦੋ ਹਜ਼ਾਰ ਚਾਰ ਤੋਂ ਪੈਨਸ਼ਨ ਬੰਦ ਸੀ, ਪੰਜਾਬ ਸਰਕਾਰ ਨਾਲ ਸਾਡੀ ਮੀਟਿੰਗਾਂ ਚੱਲੀਆਂ, ਸਾਡੇ ਦਰਸ਼ੀਕਾਂਤ ਜੀ ਕਨਵੀਨਰ ਖੜ੍ਹੇ ਹੈ। ਪੰਜਾਬ ਸਰਕਾਰ ਨਾਲ ਇਹ ਗੱਲਾਂ ਆਈਆਂ ਸੀ ਵੀ ਜਿਹੜੀ ਪੁਰਾਣੀ ਪੈਨਸ਼ਨ ਹੈ ਦੋ ਹਜ਼ਾਰ ਚਾਰ ਤੋਂ ਬੰਦ ਹੈ, ਇਹ ਬਹਾਲ ਕੀਤੀ ਜਾਏ। ਤੇ ਮੁਲਾਜ਼ਮਾਂ ਦੀ ਜਿਹੜੀ ਡੀਏ ਦੀ ਕਿਸ਼ਤਾਂ, ਪੇ ਕਮਿਸ਼ਨ, ਇਹ ਜਿਹੜੀ ਸਰਕਾਰ ਹੈ, ਅਸੀਂ ਸਰਕਾਰਾਂ ਹੋਰ ਵੀ ਬਹੁਤ ਦੇਖੀਆਂ ਪਰ ਇਹੋ ਜਿਹੀ ਨਿਕੰਮੀ ਸਰਕਾਰ ਨਹੀਂ ਦੇਖੀ। ਇਹਨਾਂ ਨੇ ਮੁਲਾਜ਼ਮਾਂ ਬਾਰੇ ਸੋਚਿਆ ਹੀ ਕੁਛ ਨਹੀਂ।
ਇਹ ਰਾਜਪੁਰੇ ਤੇ ਕੀਤਾ ਜਾ ਰਿਹਾ ਹੈ ਜਾਂ ਪੂਰੇ ਪੰਜਾਬ ਦੇ ਵਿੱਚ ਕੀਤਾ?
ਇਹ ਸਾਡੇ ਜਿਹੜੇ ਦਰਸ਼ਨ ਸਿੰਘ ਲੁਬਾਣਾ ਜੀ ਦੀ ਕੋਲ ਹੈ, ਕੌਮੀ ਚੇਅਰਮੈਨ ਵੀ ਹੈ, ਸੂਬੇ ਦੇ ਪ੍ਰਧਾਨ ਵੀ ਹੈ, ਪੂਰੇ ਪੰਜਾਬ ਦੇ ਵਿੱਚ ਹਰੇਕ ਪਾਸੇ ਹਰੇਕ ਕਮੇਟੀਆਂ ਦੇ ਵਿੱਚ ਜਿਹੜੀ ਇਹ ਬਜਟ ਦੀ ਕਾਪੀਆਂ ਸਾੜੀਆਂ ਜਾ ਰਹੀਆਂ।
ਪੰਜਾਬ ਸਰਕਾਰ ਨੇ ਜੋ ਇਹ ਪੰਜ ਮਾਰਚ ਨੂੰ ਬਜਟ ਜੋ ਪੇਸ਼ ਕੀਤਾ ਹੈ, ਉਹਦੇ ਵਿੱਚ ਮੁਲਾਜ਼ਮ ਸਾਥੀਆਂ ਵਾਸਤੇ ਉਹਨਾਂ ਨੇ ਕੁਝ ਵੀ ਨਹੀਂ ਰੱਖਿਆ। ਪੁਰਾਣੀ ਪੈਨਸ਼ਨ ਪ੍ਰਾਪਤੀ ਮੋਰਚੇ ਤੋਂ ਕੋ ਕਨਵੀਨਰ ਪੁਰਾਣੀ ਪੈਨਸ਼ਨ ਤੋਂ ਹੋਣ ਦੇ ਨਾਤੇ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਹਰਪਾਲ ਚੀਮਾ ਜੀ ਦੇ ਨਾਲ ਕਈ ਮੀਟਿੰਗਾਂ ਵੀ ਹੋਈਆਂ ਹੈਗੀਆਂ, ਪਰ ਉਹ ਸਾਰੀਆਂ ਮੀਟਿੰਗਾਂ ਬੇਨਤੀਜਾ ਰਹੀਆਂ। ਔਰ ਬਜਟ ਦੇ ਵਿੱਚ ਆਸ ਸੀਗੀ ਕਿ ਪੁਰਾਣੀ ਪੈਨਸ਼ਨ ਦੇ ਬਾਰੇ ਕੋਈ ਗੱਲ ਕੀਤੀ ਜਾਏਗੀ, ਮੁਲਾਜ਼ਮਾਂ ਦੇ ਬਾਰੇ ਕੁਝ ਰੱਖਿਆ ਜਾਏਗਾ, ਭਾਵੇਂ ਉਹ ਕੱਚੇ ਮੁਲਾਜ਼ਮ ਹੈ, ਭਾਵੇਂ ਪੱਕੇ ਮੁਲਾਜ਼ਮ ਹੈ ਜਾਂ ਪੈਨਸ਼ਨਰ ਹੈ, ਜਿਨ੍ਹਾਂ ਤੇ ਦੋ ਪੁਆਇੰਟ ਉਨਾਹਠ ਦਾ ਜੋ ਗੁਣਾਂਕ ਲਾਗੂ ਹੁੰਦਾ ਹੈਗਾ, ਸ਼ਾਇਦ ਉਹਦੇ ਬਾਰੇ ਕੋਈ ਗੱਲ ਕਰੀ ਜਾਵੇ, ਜਾਂ ਜਿਹੜੇ ਪੇਂਡੂ ਭੱਤੇ ਨੇ, ਸੈਂਤੀ ਭੱਤੇ ਐਸੇ ਨੇ ਜਿਹੜੇ ਸਾਡੇ ਬਾਰਡਰ 'ਤੇ ਬੈਠੇ ਨੇ ਕੁਝ ਕਰਮਚਾਰੀ ਜਾਂ ਪਿੰਡਾਂ 'ਚ ਨੇ, ਪਰ ਕਿਸੇ ਦੇ ਵਾਸਤੇ ਵੀ ਸਰਕਾਰ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਹੱਕ ਨਹੀਂ ਰੱਖਿਆ ਹੈਗਾ ਉਹਦੇ ਵਿੱਚ ਬਜਟ ਦੇ ਵਿੱਚ। ਸੋ ਮੁਲਾਜ਼ਮਾਂ ਦੇ ਵਿੱਚ ਬਹੁਤ ਭਾਰੀ ਰੋਸ ਹੈਗਾ ਔਰ ਅੱਜ ਇਸ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹਾਂਗੇ, ਅਗਰ ਸਰਕਾਰ ਦੀ ਇਹੀ ਨੀਤੀ ਰਹੀ ਤਾਂ ਸਰਕਾਰ ਨੂੰ ਜਿਹੜਾ ਹੈਗਾ ਅ, ਰਾਜਨੀਤਿਕ ਤੌਰ ਤੇ ਜਿਹੜਾ ਹੈਗਾ ਇਹ ਖਾਮਿਆਜਾ ਵੋਟਾਂ ਦੇ ਵਿੱਚ ਭੁਗਤਣਾ ਪਏਗਾ। ਔਰ ਜਿਵੇਂ ਸਰਕਾਰ ਨੂੰ ਅਸੀਂ ਬਹੁਤ ਹੀ ਮੁਲਾਜ਼ਮ ਸਾਥੀ ਬਾਨਵੇਂ ਸੀਟਾਂ ਦੇ ਇੱਥੇ ਲੈ ਕੇ ਆਏ ਸੀਗੇ ਕਿ ਇਹਨਾਂ ਮੁਲਾਜ਼ਮਾਂ ਦਾ ਕੁਝ ਭਲਾ ਹੋਏਗਾ, ਪਰ ਸਰਕਾਰ ਜਿਹੜੀ ਹੈਗੀ ਆ ਆਪਣੇ ਜਿਹੜੇ ਹੈਗੇ ਆ ਵਾਅਦੇ ਨੂੰ ਮੁੱਕਰੀ ਹੈਗੀ ਆ। ਚੋਣ ਮੈਨੀਫੈਸਟੋ ਦੇ ਵਿੱਚ ਵੀ ਇਹਨਾਂ ਨੇ ਪੁਰਾਣੀ ਪੈਨਸ਼ਨ ਲਾਗੂ ਕਰਨ ਬਾਰੇ ਪਾਇਆ ਸੀਗਾ ਕਿ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਏਗੀ, ਪਰ ਸਰਕਾਰ ਉੱਥੋਂ ਹੀ ਭੱਜਦੀ ਬਿਲਕੁਲ ਨਜ਼ਰ ਆ ਰਹੀ ਹੈਗੀ ਆਪਣੇ ਚੋਣ ਮੈਨੀਫੈਸਟੋ ਤੋਂ। ਸੋ ਸਰਕਾਰ ਨੂੰ ਇਹ ਖਾਮਿਆਜ਼ਾ ਭੁਗਤਣਾ ਪਏਗਾ।
ਜੇ ਤੁਹਾਡੀ ਮੰਗਾਂ ਨਹੀਂ ਮੰਨੀ ਜਾਂਦੀ ਤਾਂ ਅੱਗੇ ਕੀ ਸੰਘਰਸ਼ ਰਹੇਗਾ?
ਅਗਲੇ ਸੰਘਰਸ਼ ਜਿਹੜੇ ਹੈਗੇ ਆ ਸਾਡੇ ਸਰਕਾਰ ਦੇ ਖਿਲਾਫ, ਸਾਡੀ ਜਿਹੜੀ ਹੈਗੀ ਪੰਜਾਬ ਸਟੇਟ ਬਾਡੀ ਬੈਠ ਕੇ ਹੀ ਜਿਹੜਾ ਹੈ ਨਿਰਣੈ ਲਏਗੀ ਔਰ ਜੋ ਵੀ ਨਿਰਣੈ ਲਏਗੀ ਉਸ ਦੇ ਮੁਤਾਬਕ ਹੀ ਅਗਲੇ ਜਿਹੜੇ ਸੰਘਰਸ਼ ਲਿਖੇ ਜਾਣਗੇ ਔਰ ਸਰਕਾਰ ਨੂੰ ਇਹ ਖਾਮਿਆਜ਼ਾ ਭੁਗਤਣ ਲਈ ਬਿਲਕੁਲ ਤਿਆਰ ਬਰ ਤਿਆਰ ਰਹਿਣਾ।
ਦੇਖੋ ਜੀ, ਅੱਜ ਦਾ ਜਿਹੜਾ ਧਰਨਾ ਸੀਗਾ ਸਾਡਾ, ਇਹ ਇਹ ਪੰਜਾਬ ਸਰਕਾਰ ਦੀ ਨਾਕਾਮੀ ਦੇ ਉੱਪਰ ਸੀਗਾ, ਜਿਹੜੀ ਕਿ ਪੰਜਾਬ ਸਰਕਾਰ ਜਦੋਂ ਸਰਕਾਰ ਬਣੀ ਸੀ ਇਹ ਕਹਿ ਕੇ ਆਈ ਸੀਗੇ ਮੁਲਾਜ਼ਮਾਂ ਦਾ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ ਤੇ ਹੋਰ ਕਾਫੀ ਮੁੱਦੇ ਸੀਗੇ ਕਿ ਡੀਏ ਦੀ ਕਿਸ਼ਤਾਂ ਲਾਗੂ ਕਰਾਂਗੇ, ਪਰ ਲੇਕਿਨ ਪੰਜਾਬ ਸਰਕਾਰ ਨੇ ਇਹਨਾਂ ਪ੍ਰਤੀ ਦੋ ਸਾਲਾਂ ਦੇ ਅੰਦਰ ਕੁਝ ਵੀ ਨਹੀਂ ਕੀਤਾ। ਮੁਲਾਜ਼ਮਾਂ ਪ੍ਰਤੀ ਤਾਂ ਇੱਕ ਪਰਸੈਂਟ ਵੀ ਕੁਝ ਨਹੀਂ ਕੀਤਾ ਗਿਆ, ਕਿਉਂਕਿ ਜਿਹੜੇ ਸਾਡੇ ਕੱਚੇ ਮੁਲਾਜ਼ਮ ਹੈ ਉਹ ਉੱਥੇ ਦੇ ਉੱਥੇ ਹੀ ਹੈ, ਚਾਹੇ ਉਹ ਸੀਵਰਮੈਨ ਹੋਣ, ਚਾਹੇ ਉਹ ਸਫਾਈ ਸੇਵਕ ਹੋਣ ਜਾਂ ਕੋਈ ਵੀ ਕਿਸੇ ਵੀ ਕੈਟਾਗਰੀ ਦੇ ਅੰਦਰ ਸਾਡੇ ਮੁਲਾਜ਼ਮ ਸਾਥੀ ਆਉਂਦੇ ਆ, ਉਹਨਾਂ ਬਾਰੇ ਬਿਲਕੁਲ ਵੀ ਨਹੀਂ ਸੋਚਿਆ ਗਿਆ। ਤੇ ਇਸ ਬਜਟ ਦੇ ਅੰਦਰ ਸਾਨੂੰ ਆਸ ਸੀ ਕਿ ਚਲੋ ਪੰਜਾਬ ਸਰਕਾਰ ਸ਼ਾਇਦ ਕੁਝ ਕਰੇਗੀ, ਪਰ ਲੇਕਿਨ ਇਹ ਬਹੁਤ ਹੀ ਬੜੀ ਬੇਸ਼ਰਮੀ ਦੀ ਗੱਲ ਆ ਸਰਕਾਰ ਵਾਸਤੇ ਕਿ ਇਹਨਾਂ ਨੇ ਸਾਡੇ ਵਾਸਤੇ ਦੇਣਾ ਤਾਂ ਕੁਝ, ਉਲਟਾ ਮੁਲਾਜ਼ਮਾਂ ਵਾਸਤੇ ਕੋਈ ਗੱਲ ਤੱਕ ਨਹੀਂ ਰੱਖੀ ਹੈਗੀ ਕਿ ਅਸੀਂ ਮੁਲਾਜ਼ਮਾਂ ਨੂੰ ਕੁਝ ਦੇਣਾ ਹੈ ਜਾਂ ਉਹਨਾਂ ਬਾਰੇ ਸੋਚ ਰਹੇ ਹਾਂ। ਬੜੀ ਬੇਸ਼ਰਮੀ ਦੀ ਗੱਲ ਹੈ ਤੇ ਇਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਇੱਕ ਜਿਹੜਾ ਮੁਲਾਜ਼ਮ ਰਿਟਾਇਰ ਹੁੰਦਾ ਉਹਦੇ ਵਾਸਤੇ ਪੈਨਸ਼ਨ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜਿਹੜਾ ਆਪਣੀ ਪੂਰੀ ਜਵਾਨੀ ਉਰੇ ਗਾਲ ਜਾਂਦਾ ਹੈ, ਕਿਸੇ ਵੀ ਡਿਪਾਰਟਮੈਂਟ ਅੰਦਰ ਕੰਮ ਕਰਦਾ, ਤਾਂ ਉਹਦੇ ਵਾਸਤੇ ਬੁਢਾਪੇ 'ਚ ਪੈਨਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਤੇ ਉਹੀ ਇਹਨਾਂ ਨੇ ਬੰਦ ਕਰਤੀ ਤੇ ਆਪ ਇੰਨੀ ਇੰਨੀ ਪੈਨਸ਼ਨਾਂ ਖਾਂਦੇ ਆ। ਇਸ ਕਰਕੇ ਸਾਡੀ ਇਹ ਜਿਹੜਾ ਰੋਸ ਪ੍ਰਦਰਸ਼ਨ ਸੀਗਾ ਅੱਜ, ਉਹ ਇਸੀ ਇਹੀ ਸੀ ਕਿ ਅਸੀਂ ਬਜਟ ਦੀ ਕਾਪੀਆਂ ਸਾੜੀਆਂ, ਜਿਹੜਾ ਕਿ ਸਾਡੇ ਵਾਸਤੇ ਬਜਟ 'ਚ ਕੁਛ ਨਹੀਂ ਰੱਖਿਆ। ਇਹ ਸਾਡੇ ਵਾਸਤੇ ਬਜਟ ਬਿਲਕੁਲ ਹੀ ਨਾ, ਮਤਲਬ ਇੱਕ ਕਹਿ ਲਓ ਕਿ ਬੇਕਾਰ ਬਜਟ ਜਿਹੜਾ ਸਾਬਤ ਹੋਇਆ ਮੁਲਾਜ਼ਮਾਂ ਵਾਸਤੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।